ਸ਼ਲੋਕ। ਗੱਲਾਂ ਬਾਤ ਨ ਜੋਗੀਆਂ, ਪੈਰੀ ਜੋਗ ਨ ਪੰਧ। ਤਿੱਥੈ ਅਕਲ ਨ ਅੱਪੜੈ, ਜਿੱਥੇ ਪਿਰੀਆ ਦੀ ਸੰਧ। ਤਾਂ ਫੇਰ ਸ਼ਾਹ ਸ਼ਰਫ ਆਖਿਆ, ਵਾਹ ਵਾਹ ਬਾਬਾ ਨਾਨਕ ਜੀ, ਵਾਹ ਵਾਹ ਤੇਰੀ ਫਕੀਰੀ ਨੂੰ ਅਤੇ ਵਾਹ ਵਾਹ ਖੁਦਾਈ ਨੂੰ ਜਿਸ ਦੀਆਂ ਇਹ ਵਡਿਆਈਆਂ ਹਨ। ਫਕੀਰੀ ਇਸ ਦਾ ਨਾਉਂ ਹੈ ਜੋ ਬਾਬੇ ਨਾਨਕ ਜੀ ਤੁਧ ਕੀਤੀ ਹੈ, ਅਤੇ ਜੀ ਗੁਰਿਆਈ ਵੀ ਤੇਰੇ ਹੀ ਨਾਈਂ ਅਤੇ ਤੇਰੇ ਹੀ ਲਾਇਕ ਹੈ, ਅਤੇ ਜ਼ੁਹਦ ਉਸ ਦਾ ਨਾਉਂ ਹੈ ਜੋ ਸ਼ੇਖ ਫਰੀਦ ਕੀਤਾ ਹੈ। ਪੀਰੀ ਉਹੀ ਜੋ ਖਵਾਜੇ ਮੋਇਨੁਦੀਨ ਚਿਸ਼ਤੀ ਕੀਤੀ ਹੈ, ਅਤੇ ਪਾਤਸ਼ਾਹੀ ਉਹੀ ਹੈ ਜੋ ਰਸਾਤਲ ਪਨਾਹ ਕੀਤੀ ਹੈ। ਅਦਲ ਉਸ ਦਾ ਨਾਉਂ ਹੈ ਜੋ ਉਮਰ ਖਿਤਾਬ ਕੀਤਾ ਹੈ। ਤਿਆਗ ਉਹੀ ਹੈ ਜੋ ਕਬੀਰ ਭਗਤ ਕੀਤਾ ਹੈ। ਜੋਗ ਉਹੀ ਹੈ ਜੋ ਗੋਰਖਨਾਥ ਕੀਤਾ ਹੈ। ਤਿਆਗ ਉਹੀ ਹੈ ਜੋ ਰਾਜੇ ਭਰਥਰੀ ਅਤੇ ਗੋਪੀ ਚੰਦ ਕੀਤਾ ਹੈ। ਤਪ ਉਹੀ ਹੈ ਜੋ ਰਾਜੇ ਜਨਕ ਕੀਤਾ ਹੈ। ਸੰਨਿਆਸ ਉਹੀ ਹੈ ਜੋ ਦੇਵਦੱਤ ਕੀਤਾ ਹੈ। ਤਪ ਉਹੀ ਹੈ ਜੋ ਲਛਮਣ ਕੀਆ ਹੈ। ਜੋਰ ਉਹੀ ਹੈ ਜੋ ਹਨਵੰਤ ਬੀਰ ਕਰਾ ਹੈ। ਜੁੱਧ ਉਹੀ ਹੈ ਜੋ ਦਹਿਸਿਰ ਕੀਆ ਹੈ। ਬਿਯੋਗ ਉਹੀ ਹੈ ਜੋ ਰਾਮਚੰਦ ਕੀਤਾ ਹੈ। ਹਠ ਉਹੀ ਜੋ ਧਰੂ ਭਗਤ ਕੀਤਾ ਹੈ। ਸਤ ਉਹੀ ਹੈ ਜੋ ਸੀਤਾ ਕੀਤਾ ਹੈ। ਗ੍ਰਹਿਸਤ ਉਹੀ ਹੈ ਜੋ ਬਾਵੇ ਆਦਮ ਕੀਆ ਹੈ। ਇਤਨੀਆਂ ਸਿਫਤਾਂ ਜਾਂ ਸ਼ਾਹ ਸ਼ਰਫ ਕੀਤੀਆਂ ਤਾਂ ਫਿਰ ਬੈਰਾਗ ਵਿੱਚ ਹੋਏ ਗਿਆ। ਤਾਂ ਸ਼ਬਦ ਬੋਲਿਆ, ਰਾਗ ਧਨਾਸਰੀ ਚੱਕੜੀ। ਤਿਨ ਪੁੱਛੋ ਪੰਡਤ ਜੋਇਸੀ, ਪੀਆ ਕਬਹੂ ਮਿਲਾਵਾ ਹੋਇਸੀ। ਮਿਲ ਦਰਦ ਵਿਛੋੜਾ ਖਾਇਸੀ, ਤਪ ਰਹੀਅਸ ਮਾਏ ਜਿਉ ਬਲੇ। ਮੈਂ ਕੰਤ ਨ ਦੇਖਿਆ ਨੈਣ ਪਰੇ। ਰਹਾਉ। ਨਿਤ ਕਾਗ ਉਡਾਵੋ ਬਨ ਰਹੇ, ਨਿਸ ਤਾਰੇ ਗਿਣਤੀ ਨਾ ਸਮੇ। ਜਿਵ ਲਵੈ ਬਬੀਹਾ ਤਿਵੈ ਲਵੋ, ਪੀਆ ਬਿਨ ਪਲ ਨ ਵਿਹਾਵੈ। ਜਿਉ ਜਲ ਬਿਨ ਮੀਨ ਤੜਫਾਵੈ, ਜਿਉ ਕੂੰਜ ਵਿਛੜੀ ਕੁਰਲਾਵੈ। ਸ਼ੇਖ ਸ਼ਰਫ ਨਾ ਥਿਓ ਉਤਾਵਲਾ, ਇਕ ਚੋਟ ਨਾ ਥੀ ਸਨ ਚਾਵਲਾ। ਕਿਆ ਦਰਸ਼ਨ ਭੂਲਾ ਬਾਵਲਾ। ਜਵਾਬ ਨਾਨਕ ਸ਼ਾਹ, ਰਾਗ ਧਨਾਸਰੀ ਚੱਕੜੀ। ਕਰ ਸਹਿਜ ਸਿਗਾਰ ਬਨਾਈਐ, ਕਰ ਕਰਨੀ ਕਾਜਲ ਪਾਈਐ। ਮਨ ਮਾਰਨ ਮੰਗ ਪਰਾਈਐ, ਇਉ ਕੰਤ ਮਿਲਾਵਾ ਹੋਇਸੀ। ਪੁੱਛੋ ਪੰਡਤ ਸਿਆਣਾ ਹੋਇਸੀ, ਸੋ ਦਰਦ ਵਿਛੋੜਾ ਖੋਇਸੀ। ਰਹਾਉ। ਸੋ ਮਿਲਿਆ ਤਪਤ ਬੁਝਾਈਐ, ਦੇਖ ਦਰਸ਼ਨ ਨੈਣ ਅਘਾਈਐ। ਸੋ ਮਹਿਲੀ ਸਦ ਬੁਲਾਈਐ, ਜਾ ਭਾਣਾ ਤਾਂ ਗਲ ਲਾਈਐ। ਕਿਉ ਕਾਗ ਉਡਾਵੋ ਬਨ ਰਹੋ, ਕਿਉ ਤਾਰੇ ਗਿਣਤੀ ਦੁਖ ਸਹੋ। ਪੀ ਬੂੰਦ ਪਪੀਹਾ ਚੁਪ ਰਹੋ, ਜੋ ਵਿਛੜਿਆ ਹੋਵੈ ਗਮ ਦਹੋ। ਕਹੈ ਨਾਨਕ ਤੂੰ ਸੁਣ ਬਾਵਲਾ, ਸ਼ਾਹ ਸ਼ਰਫ ਨਾ ਥੀ ਉਤਾਵਲਾ। ਕਿਉ ਦੱਬਾ ਦੇਵੋ ਚਾਵਲਾ, ਕਾਹੇ ਭੂਲਾ ਫਿਰੇ ਉਤਾਵਲਾ।
ਜਾਂ ਬਾਬੇ ਜੀ ਇਹ ਜਵਾਬ ਸਵਾਲ ਸਭ ਕਾ ਦਿੱਤਾ ਤਾਂ ਸ਼ਾਹ ਸ਼ਰਫ ਕੇ ਮਨ ਵਿੱਚ ਸੰਤੋਖ ਆਇਆ ਅਤੇ ਨਿਸ਼ਾ ਹੋਈ ਤਾਂ ਢਹਿ ਬਾਬੇ ਜੀ ਦੇ ਪੈਰੀਂ ਪਿਆ ਅਤੇ ਵਿਦਿਆ ਵਿਦਿਆ ਹੋਇਆ ਜਾਏ ਕਰ ਹਾਜੀਆਂ ਦੀ ਮਜਲਿਸ ਵਿੱਚ ਵੜਿਆ। ਜਾਂ ਹਾਜੀਆਂ ਸ਼ਾਹ ਸ਼ਰਫ ਨੂੰ ਪੁੱਛਿਆ, ਕਹੋ ਸ਼ਾਹ ਸ਼ਰਫ ਜੀ, ਫਕੀਰ ਪਾਸੋਂ ਫਕੀਰੀ ਦਾ ਜਵਾਬ ਪੁੱਛਿਆ? ਕਹੇ ਜੀ ਫਕੀਰ ਫਕੀਰੀ ਦੇ ਵਿੱਚ ਬਹੁਤ ਕਾਮਲ ਹੈ। ਇਤਨੇ ਨੂੰ ਬਾਬੇ ਜੀ ਵੀ ਹਾਜੀਆਂ ਦੇ ਵਿੱਚ ਆਏ ਵੜਿਆ, ਇਕੱਠੇ ਹੋਏ ਚੱਲੇ। ਤਾਂ ਹਾਜੀਆਂ ਆਪਸ ਵਿੱਚ ਕਿਹਾ ਕਿ ਇਹ ਫਕੀਰ ਹਿੰਦੂ ਹੈ ਕਿ ਮੁਸਲਮਾਨ ਹੈ? ਤਾਂ ਇਕਸ ਹਾਜੀ ਪੁੱਛਿਆ, ਫਕੀਰ ਜੀ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ? ਤਾਂ ਬਾਬੇ ਜੀ ਕਿਹਾ, ਜੀ ਅਸੀਂ ਰੱਬ ਦੇ ਫਕੀਰ ਹਾਂ। ਤਾਂ ਹਾਜੀਆਂ ਕਿਹਾ, ਜੋ ਜੀ ਇਹ ਰਾਹ ਹਿੰਦੂਆਂ ਕਾ ਨਹੀਂ, ਹਿੰਦੂਆਂ ਦੀ ਹੱਦ ਦੁਆਰਕਾ ਤੱਕ ਹੈ, ਅੱਗੇ ਤੁਰਕਿਸਤਾਨ ਹੈ। ਤਾਂ ਕਿਤਨੀ ਇੱਕ ਮੁੱਦਤ ਪਿੱਛੋਂ ਦੁਆਰਕਾ ਜਾਏ ਪਹੁੰਚੇ ਜਾਂ ਅੱਗੇ ਚੱਲੇ। ਤਾਂ ਫਿਰ ਹਾਜੀਆਂ ਕਿਹਾ, ਜੋ ਜੀ ਹਿੰਦੂ ਫਕੀਰ ਹੋਏ ਕਰ ਅੱਗੇ ਕਿਉਂ ਚੱਲੇ ਹੋ? ਅੱਗੇ ਜੋ ਇੱਕ ਜਗ੍ਹਾ ਆਵੇਗੀ ਉੱਥੇ ਹਿੰਦੂਆਂ ਨੂੰ ਮਾਰ ਛੱਡਦੇ ਹਨ ਅਤੇ ਜਿਨ੍ਹਾਂ ਮੁਸਲਮਾਨਾਂ ਨਾਲ ਹਿੰਦੂ ਜਾਂਦਾ ਹੈ ਉਹਨਾਂ ਨੂੰ ਵੀ ਉੱਥੋਂ ਦੇ ਹਾਜੀ ਬਜੇਗਾਰ ਕਰਦੇ ਹਨ। ਤਾਂ ਫਿਰ ਬਾਬਾ ਬੋਲਿਆ, ਜੋ ਜੀ ਇਹ ਜਗ੍ਹਾ ਆਵੇ ਤਿੱਥੇ ਅਸਾਂ ਨੂੰ ਛੱਡ ਜਾਏ ਆਹੋ, ਅਸੀਂ ਆਪਣਾ ਆਪ ਬਚਾਏ ਲਵਾਂਗੇ। ਤਾਂ ਫਿਰ ਹਾਜੀਆਂ ਕਿਹਾ, ਜੋ ਜੀ ਤੁਸੀਂ ਅਸਾਡੇ ਨਾਲ ਨਾ ਆਵੋ। ਤਾਂ ਬਾਬਾ ਜੀ ਉੱਥੇ ਹੀ ਬਹਿ ਰਿਹਾ ਅਤੇ ਕਹਿਣ ਲੱਗਾ, ਮਰਦਾਨਿਆਂ ਇਹਨਾਂ ਹਾਜੀਆਂ ਤਾਈਂ ਜਾਣੇ ਦੇ, ਜੋ ਤੇਰੇ ਨਸੀਬ ਹੱਜ ਕਾਬੇ ਦੀ ਹੈ ਤਾਂ ਅਸੀਂ ਵੀ ਜਾਏਂਗੇ। ਮਰਦਾਨਿਆਂ ਇਹ ਐਸਾ ਹੈ ਜੋ ਮਿਹਰ ਮੁਹੱਬਤ ਖਿਦਮਤ ਕਰਦਿਆਂ ਜਾਈਏ ਤਾਂ ਫੈਜ਼ ਪਾਈਦਾ ਹੈ, ਜਾਂ ਹੁੱਜਤ ਹਾਸਾ ਮਸਕਰੀ ਕਰਦਿਆਂ ਜਾਈਏ ਤਾਂ ਹਾਜੀ ਨਹੀਂ ਹੋਈਦਾ। ਤਾਂ ਫਿਰ ਹਾਜੀਆਂ ਕਿਹਾ, ਜੋ ਜੀ ਹਾਜੀ ਕਿਉਂ ਕਰ ਹੋਈਦਾ ਹੈ ਅਤੇ ਮਿਹਰ ਕਿਉਂ ਕਰ ਕਰੀਏ, ਅਰ ਉਹ ਅਮਲ ਕਿਉਂ ਕਰ ਹੈਨ ਜਿਨ੍ਹਾਂ ਅਮਲਾਂ ਕਰ ਹੱਜ ਦਰੁਸਤ ਹੋਵੇ? ਤਾਂ ਬਾਬੇ ਨਾਨਕ ਜੀ ਹਾਜ਼ਰਨਾਮਾ ਕੀਤਾ, ਹਾਜ਼ਰਾਂ ਕੋ ਮਿਹਰ ਹੈ, ਗੈਰ ਹਾਜ਼ਰਾਂ ਕੋ ਕਹਿਰ ਹੈ। ਈਮਾਨ ਦੋਸਤ ਹੈ, ਬੇਈਮਾਨ ਕਾਫਰ ਹੈ। ਗੁਮਾਨ ਲਾਨਤ ਹੈ, ਪਰ ਗੈਬਤ ਕਾ ਮੂੰਹ ਕਾਲਾ ਹੈ। ਦਿਆਨਤਦਾਰ ਸੁਰਖ ਹੋਏ ਹੈ, ਬੇਦਿਆਨਤ ਸਿਆਹ ਹੋਏ ਹੈ। ਅਕ੍ਰਿਤ ਕੰਨ ਜ਼ਰਦ ਹੋਏ ਹੈ। ਦਰੋਗ ਦੋਜ਼ਖ ਹੈ, ਸੱਚ ਭਗਤ ਹੈ। ਹਿਰਸੀ ਫਿਰਆਊਨ ਹੈ, ਬੇਹਿਰਸੀ ਔਲੀਆ ਹੈ। ਇਲਮ ਹਲੀਮੀ ਹੈ, ਤਵੱਜਾ ਬੁਲੰਦੀ ਹੈ। ਫਕਰ ਸਬੂਰੀ ਹੈ, ਨਾ ਸਬੂਰੀ ਮਕਰੂਹ ਹੈ। ਜ਼ੋਰ ਜ਼ੁਲਮ ਹੈ, ਬੇਜ਼ੋਰ ਪਾਕ ਹੈ। ਦੁਆ ਦੌਲਤ ਹੈ, ਬਦ ਦੁਆਓ ਕਹਿਰ ਹੈ। ਇਨਸਾਫ ਸਾਫ਼ ਹੈ, ਚੋਰੀ ਲਾਲਚ ਹੈ। ਕਰਾਮਾਤ ਕੁਦਰਤ ਹੈ। ਰਾਹ ਪੀਰਾਂ ਹੈ, ਬੇਰਾਹ ਬੇਪੀਰਾਂ ਹੈ।
ਦਰਦਵੰਦ ਦਰਵੇਸ ਹੈ, ਬੇਦਰਦ ਕਸਾਈ ਹੈ, ਰੋਜ਼ੀ ਬਖਸ਼ ਰਹੀਮ ਹੈ, ਦੇਗ ਤੇਗ ਮਰਦਾਂ ਹੈ, ਅਦਲ ਪਾਤਸ਼ਾਹਾਂ ਹੈ। ਇਤਨੀਆਂ ਟੋਲਾਂ ਜੋ ਜਾਣ ਜਣਾਵੈ, ਤੋ ਨਾਨਕ ਦਾਨਸਵੰਦ ਕਹਾਵੈ। ਜਦ ਇਤਨਾ ਹਾਜ਼ਰਨਾਮਾ ਬਾਬੇ ਨਾਨਕ ਜੀ ਕਿਹਾ ਤਾਂ ਹਾਜੀ ਹੈਰਾਨ ਹੋਏ ਰਹੇ। ਆਖਣ ਲੱਗੇ, ਬਾਬਾ ਨਾਨਕ ਜੀ, ਅਸੀਂ ਖੁਦਾਈਆਂ ਪਾਸੋਂ ਡਰਦੇ ਹਾਂ, ਕਿਉਂ ਜੋ ਉਹ ਹੁੱਜਤੀ ਹਨ ਅਤੇ ਖੋਜੀ ਨਾਹੀ, ਬਾਦੀ ਹਨ। ਮੁਸਲਮਾਨੀ ਅਸਾਂ ਜਾਤੀ ਸੀ ਆਸਾਨੀ ਹੈ, ਪਰ ਅਮਲ ਕਰਨੇ ਇਸ ਦੇ ਬਹੁਤ ਮੁਸ਼ਕਿਲ ਹਨ। ਬਾਬਾ ਬਹਿ ਗਿਆ ਅਤੇ ਆਖਣ ਲੱਗਾ, ਜੋ ਮਰਦਾਨਿਆ, ਇਹਨਾਂ ਹਾਜੀਆਂ ਨੂੰ ਜਾਣ ਦੇ। ਇਤਨੇ ਮੇ ਹਾਜੀ ਰਮਦੇ ਰਹੇ। ਤਾਂ ਗੁਰੂ ਬਾਬੇ ਜੀ ਬਚਨ ਕੀਤਾ, ਮਰਦਾਨਿਆ, ਤੂੰ ਸ਼ਬਦ ਗਾਓ, ਜਦ ਭੋਗ ਪਵੇਗਾ ਤਾਂ ਮੱਕੇ ਜਾ ਪਹੁੰਚੀਏਂਗੇ। ਤਬ ਮਰਦਾਨਾ ਰਬਾਬੀ ਲੱਗਾ ਸ਼ਬਦ ਗਾਵਣ। ਤਬ ਜੰਗਲ ਵਿੱਚ ਬਘਿਆੜ, ਸ਼ੀਂਹ ਆਦਿ ਇਕੱਠੇ ਹੋਏ ਤਾਂ ਮਰਦਾਨਾ ਡਰ ਗਿਆ ਅਤੇ ਕਹਿਣ ਲੱਗਾ, ਜੋ ਸੱਚੇ ਪਾਤਸ਼ਾਹ ਜੀ, ਉਜਾੜ ਵਿੱਚ ਕਿਉਂ ਬੈਠੇ ਹੋਏ ਹੋ? ਅਸਾਨੂੰ ਕੋਈ ਹੁਣ ਸ਼ੀਂਹ ਬਘਿਆੜ ਖਾਏ ਜਾਸੀ ਤਾਂ ਅਸੀਂ ਕੀ ਕਰ ਸਕਾਂਗੇ? ਤਾਂ ਫਿਰ ਬਾਬਾ ਜੀ ਬੋਲਿਆ, ਮਰਦਾਨਾ, ਤੈਨੂੰ ਬਘਿਆੜ ਸ਼ੀਂਹ ਖਾਣਗੇ ਤਾਂ ਅਸੀਂ ਸੰਸਾਰ ਕੋ ਕਿਉਂ ਕਰ ਰੱਖਾਂਗੇ? ਅਸੀਂ ਤੇਰੀ ਹਰ ਕਿਤੇ ਥਾਏ ਰੱਖਿਆ ਕਰਦੇ ਹਾਂ, ਪਰ ਤੈਨੂੰ ਅਸਾਡੀ ਪ੍ਰਤੀਤ ਨਹੀਂ ਆਮਦੀ। ਤਾਂ ਮਰਦਾਨੇ ਅਰਦਾਸ ਕੀਤੀ, ਜੋ ਜੀ ਅਸਾਨੂੰ ਤੁਹਾਡੀ ਪ੍ਰਤੀਤ ਹੋਵੇ, ਨਹੀਂ ਤਾਂ ਤੁਸਾਡੇ ਨਾਲ ਕਿਉਂ ਕਰ ਫਿਰਾਂ? ਜੋ ਤੁਸਾਡੀ ਪ੍ਰਤੀਤ ਹੈ ਤਾਂ ਤੁਹਾਡੇ ਪਿੱਛੇ ਲੱਗੇ ਫਿਰਦੇ ਹਾਂ। ਤਾਂ ਮਰਦਾਨਾ ਸ਼ਬਦ ਗਾਵਣ ਲੱਗਾ। ਗਾਵਦਿਆਂ ਗਾਵਦਿਆਂ ਜਦ ਤੀਸਰਾ ਪਹਿਰ ਹੋਇਆ ਤਾਂ ਮਰਦਾਨੇ ਸ਼ਬਦ ਦਾ ਭੋਗ ਪਾਇਆ, ਅਰਦਾਸ ਕੀਤੀ, ਜੋ ਪਾਤਸ਼ਾਹ ਬਚਨ ਸਾ ਸੋ ਸ਼ਬਦ ਕੇ ਭੋਗ ਪਾਉਂਦੇ ਹੀ ਮੱਕੇ ਜਾਏ ਪਹੁੰਚਾਂਗੇ। ਤਾਂ ਬਾਬੇ ਨਾਨਕ ਜੀ ਕਿਹਾ, ਜੋ ਮਰਦਾਨਿਆ, ਉੱਠ ਕਰ ਦੇਖ, ਲਹਿੰਦੇ ਧੁਰੋਂ ਜੋ ਮੱਕਾ ਉਹੀ ਹੈ। ਜਾਂ ਉੱਠ ਕਰ ਮਰਦਾਨਾ ਦੇਖੇ ਜੋ ਮੱਕੇ ਦੇ ਮੁਨਾਰੇ ਅਤੇ ਮੁਰਜ ਦਿਸ ਬੁਰਜ ਦਿਸਣ ਲੱਗੇ ਹਨ ਅਤੇ ਮੱਕੇ ਦੇ ਨਜ਼ਦੀਕ ਆਏ ਪਹੁੰਚੇ ਹਾਂ ਅਤੇ ਨਿਸ਼ਾਨੀਆਂ ਮੱਕੇ ਦੀਆਂ ਦਿਸ ਆਉਂਦੀਆਂ ਹਨ। ਤਾਂ ਮਰਦਾਨਾ ਬੋਲਿਆ, ਜੀ ਸੱਚੇ ਪਾਤਸ਼ਾਹ, ਅਸੀਂ ਮੱਕੇ ਆਏ ਪਹੁੰਚੇ ਹਾਂ। ਤਾਂ ਮਰਦਾਨਾ ਬਹੁਤ ਖੁਸ਼ੀ ਹੋਇਆ, ਆਖਿਓਸ, ਗਰੀਬ ਨਿਵਾਜ, ਜਿੱਥੇ ਅਸੀਂ ਬੈਠੇ ਸਾਂ ਤਿੱਥੋਂ ਮੱਕਾ ਵਰ੍ਹੇ ਦੇਹਾਂ ਦਾ ਰਾਹ ਸੀ, ਅਰ ਤੇਰੀ ਕੁਦਰਤ ਨਾਲ ਬੈਠਿਆਂ ਹੀ ਤ੍ਰੇਹੋਂ ਪਹਿਰਾਂ ਵਿੱਚ ਆਏ ਪਹੁੰਚਾ ਹਾਂ। ਪਾਤਸ਼ਾਹ, ਤੇਰੀ ਗਤ ਤੂੰ ਹੀ ਜਾਣ, ਅਸੀਂ ਮਲ ਮੂਤਰ ਦੀ ਦੇਹੀ ਦੇ ਕੀਟ ਹਾਂ। ਤਾਂ ਬਾਬਾ ਨਾਨਕ ਜੀ ਬੋਲਿਆ, ਮਰਦਾਨਿਆ, ਅਸੀਂ ਇੱਕ ਦੋਏ ਸੁਖਨ ਕਾਜੀ ਰੁਕਨਦੀਨ ਮੱਕੇ ਦੇ ਕਾਜੀ ਨਾਲ ਕਰਦੇ ਹਨ।
ਅਤੇ ਇੱਕ ਦੋਇ ਨਸੀਹਤਾਂ ਕਾਰੂ ਹਮੀਦ ਪਾਤਸ਼ਾਹ ਮਦੀਨੇ ਦਾ ਹੈ, ਉਸ ਨਾਲ ਕਰਨੇ ਹਨ। ਮਤ ਖੁਦਾਏ ਵੱਲ ਆਂਵਦਾ ਹੋਵੇ, ਪਰ ਬਹੁਤ ਜ਼ਾਲਮ ਹੈ। ਜੋ ਕੋਈ ਉਸ ਦੀ ਬੰਦ ਵਿੱਚ ਆਂਵਦਾ ਹੈ ਸੋ ਵਿੱਚ ਹੀ ਮਰਦਾ ਹੈ। ਤਬ ਬਾਬਾ ਨਾਨਕ ਜੀ ਮੱਕੇ ਦੇ ਨਜ਼ਦੀਕ ਆਇ ਕੇ ਹਾਜੀਆਂ ਦਾ ਬਾਣਾ ਨੀਲਾ ਕੀਆ ਅਰ ਹੱਥ ਮੈਂ ਆਸਾ ਲਿਆ ਅਰ ਏਕ ਹੱਥ ਮੈਂ ਤਸਬੀਹ ਲਈ, ਸਿਰ ਪਰ ਮੁਸੱਲਾ ਪਹਿਰਿਆ, ਬਗਲ ਵਿੱਚ ਕਿਤਾਬ ਰੱਖੀ। ਹਾਜੀ ਦਰਵੇਸ਼ ਹੋਏ ਕਰ ਜਾਏ ਮੱਕੇ ਦੀ ਹਜ ਕੋ ਹਾਜ਼ਰ ਭਏ। ਤਬ ਮਸੀਤ ਵਿੱਚ ਬੈਠੇ ਲੱਗੇ ਸੂਰੇ ਕਲਾਮ ਦੀ ਸਿਫਤ ਕਰਨ ਗਾਵਨ ਲੱਗੇ। ਦਿਨ ਗੁਜ਼ਰਾਨ ਕੀਤਾ ਅਰ ਰਾਤ ਕੋ ਉਸੀ ਮਸੀਤ ਵਿੱਚ ਸੁੱਤੇ ਅਤੇ ਮੱਕੇ ਵੱਲ ਪੈਰ ਕੀਤੇ ਅਤੇ ਸਿਰ ਉੱਤਰ ਦੀ ਵੱਲ ਕੀਤਾ। ਜਾਂ ਪਹਿਰ ਡੇਢ ਰਾਤ ਰਹੀ ਤਾਂ ਮੁੱਲਾ ਜੀਵਨ ਮਸੀਤ ਕਾ ਝਾੜੂ ਕਸ਼ ਆਇਆ, ਝਾੜੂ ਦੇਣ ਲੱਗਾ ਤਾਂ ਦੀਵਾ ਬਾਲ ਕਰ ਹਾਜੀ ਧਿਰੋਂ ਦੇਖਣ ਲੱਗਾ ਦੇਖਣ। ਜਾਂ ਦੇਖੇ ਤਾਂ ਹੋਰ ਹਾਜੀ ਸਭੇ ਆਪੋ ਆਪਣੀ ਮੁਕਾਮੀ ਵੱਲ ਸੁੱਤੇ ਪਏ ਹਨ ਅਰ ਕੱਲ੍ਹ ਜੋ ਨਵਾਂ ਹਾਜੀ ਦਰਵੇਸ਼ ਆਇਆ ਹੈ ਸੋ ਬੇਤਰਹ ਕਿਬਲੇ ਵੱਲ ਲੱਤਾਂ ਕਰ ਸੁੱਤਾ ਹੈ। ਤਾਂ ਜੀਵਨ ਮਨ ਵਿੱਚ ਗੁੱਸਾ ਖਾਧਾ ਜੋ ਇਹ ਮੋਮਨ ਹੈ ਕਿ ਮੁਨਾਫਿਕ ਹੈ ਜੋ ਖੁਦਾਏ ਦੇ ਵੱਲ ਪੈਰ ਕਰ ਸੁੱਤਾ ਹੈ। ਤਾਂ ਮੁੱਲਾ ਜੀਵਨ ਗੁੱਸਾ ਖਾਏ ਕਰ ਬਾਬੇ ਜੀ ਦੇ ਮਗਰ ਵਿੱਚ ਇੱਕ ਲੱਤ ਮਾਰੀ, ਆਖਣ ਲੱਗਾ, ਅਵੋ ਬੰਦੇ ਖੁਦਾਏ ਦੇ, ਤੂੰ ਕੌਣ ਹੈ? ਹਿੰਦੂ ਹੈ ਕਿ ਮੁਸਲਮਾਨ ਹੈ? ਤੂੰ ਖੁਦਾਏ ਦੇ ਘਰ ਵੱਲ ਪੈਰ ਕਰ ਸੁੱਤਾ ਹੈ। ਤਾਂ ਬਾਬੇ ਆਖਿਆ, ਜੀ ਜੀਵਨ ਜੀ, ਅਸੀਂ ਭੋਲੇ ਹਾਂ, ਅਸੀਂ ਤਾਂ ਤੁਸ ਤੁਸੀਂ ਸਾਡੇ ਪੈਰ ਸਿੱਧੇ ਚਾਏ ਕਰੋ। ਤਾਂ ਮੁੱਲਾ ਜੀਵਨ ਬਾਬੇ ਦੀਆਂ ਲੱਤਾਂ ਪਕੜ ਕਰ ਫੇਰ ਦਿੱਤੀਆਂ। ਤਾਂ ਨਾਲੇ ਮੱਕੇ ਦਾ ਮੁਖ ਫਿਰੇ। ਤਾਂ ਫਿਰ ਮੁੱਲਾ ਜੀਵਨ ਦੇਖੇ ਤਾਂ ਅੱਗੇ ਪੂਰਬ ਦਿਸ਼ਾ ਮੂੰਹ ਥੀ, ਹੁਣ ਫਿਰ ਕਰ ਉੱਤਰ ਦਿਸ਼ਾ ਹੋਏ ਖੜੋਤਾ ਹੈ। ਤਾਂ ਮੁੱਲਾ ਜੀਵਨ ਅਤੇ ਹੋਰ ਹਾਜੀ ਜੋ ਮਸੀਤ ਵਿੱਚ ਸੇ ਸੋ ਸਭੇ ਹੈਰਾਨ ਹੋ ਗਏ। ਤਾਂ ਮੁੱਲਾ ਜੀਵਨ ਤਾਜ਼ੀਆਨਾ ਪਕੜ ਕਰ ਮਾਰਨੇ ਉੱਠ ਜੁਟਾ ਅਤੇ ਹਾਜੀਆਂ ਨੂੰ ਆਖਣ ਲੱਗਾ, ਯਾਰੋ, ਹੁਣ ਕਿਆਮਤ ਦਾ ਦੌਰ ਨਜ਼ਦੀਕ ਆਇਆ ਹੈ ਅਤੇ ਯਾਰੋ, ਇਹ ਕੋਈ ਔਲੀਆ ਹੈ ਅਰ ਅਲਹਿਦਾ ਹੈ, ਇਸ ਦੀ ਕੀਮਤ ਕੋਈ ਨਹੀਂ ਪਾਏ ਸਕਦਾ, ਇਸ ਜ਼ਮਾਨੇ ਦਾ ਕੋਈ ਵਲੀ ਪੈਦਾ ਹੋਇਆ ਹੈ। ਤਾਂ ਬਾਬਾ ਉੱਠ ਖੜਾ ਹੋਇਆ ਅਰ ਉੱਠ ਕਰ ਉਜੂ ਕਰਨੇ ਲਗਾ ਅਤੇ ਕਿਬਲੇ ਵੱਲ ਖੜਾ ਹੋਇਆ ਅਰ ਸ਼ਬਦ ਰਾਗ ਬਸੰਤ ਵਿੱਚ ਅਲਾਪਿਆ। ਤਦੋਂ ਚੇਤ ਕੇ ਦਿਨ ਸਨ ਅਰ ਜਿਤ ਮੌਸਮ ਬਾਬਾ ਹਜ ਕਾਬੇ ਕੋ ਜਾਏ ਪਹੁੰਚਾ ਸੀ, ਤਬ ਈਦ ਕੇ ਦਿਨ ਮੱਕੇ ਕਾ ਹਜ ਹੁੰਦਾ ਹੈ। ਤਾਂ ਗੁਰੂ ਨਾਨਕ ਜੀ ਸ਼ਬਦ ਰਾਗ ਬਸੰਤ ਵਿੱਚ ਬੋਲਿਆ।